ਲਓ ਜੀ, ਬਹੁਤ ਹੀ ਘੈਂਟ ਜ਼ਮੀਨ ਲੈ ਕੇ ਆਏ ਆ। ਬਾਈ ਕਿੱਲੇ ਜ਼ਮੀਨ ਆ, ਮਿੱਠਾ ਪਾਣੀ ਆ, ਸਾਰੀਆਂ ਸੁਵਿਧਾਵਾਂ ਨੇ ਜੀ, ਤੇ ਰੇਟ ਸਾਢੇ ਨੌ ਲੱਖ ਰੁਪਈਆ ਪਰ ਕਿੱਲੇ ਦੇ ਹਿਸਾਬ ਨਾਲ ਜ਼ਮੀਨ ਦੇਣੀ ਆ। ਬਿਲਕੁਲ ਜਾਇਜ਼ ਰੇਟ ਆ, ਕਿਸੇ ਤਰ੍ਹਾਂ ਦਾ ਕੋਈ ਰੌਲਾ ਰੱਪਾ ਨਹੀਂ, ਕਿਸੇ ਤਰ੍ਹਾਂ ਦੇ ਕਿਸੇ ਨਾਲ ਕੋਈ ਵੱਟ ਦੀ ਰੌਲਾ ਨਹੀਂ, ਕਿਸੇ ਦਾ ਰਾਹ ਪਹੀ ਦਾ ਰੌਲਾ ਨਹੀਂ, ਨਾ ਹੀ ਪਾਣੀ ਦੀ ਕਮੀ ਆ, ਨਾ ਹੀ ਕੋਈ ਬਾਣ ਮਾੜਾ, ਸਾਰੀਆਂ ਫਸਲਾਂ ਹੁੰਦੀਆਂ ਨੇ। ਰੇਟ ਸਾਢੇ ਨੌ ਲੱਖ ਰੁਪਈਆ ਦੇ ਹਿਸਾਬ ਨਾਲ ਪਰ ਕਿੱਲੇ ਦੇ ਜ਼ਮੀਨ ਦੇਣੀ ਆ। ਸਾਰੀ ਜਾਣਕਾਰੀ ਵੀਡੀਓ ਵਿੱਚ ਦੇਵਾਂਗੇ, ਕੋਈ ਵੀ ਬੰਦਾ ਰਜਿਸਟਰੀ ਕਰਾ ਲਿਓ ਬਾਈ ਜੀ। ਪੂਰਾ ਘੈਂਟ ਬਾਣ ਤੁਹਾਡੇ ਲਈ ਲੈ ਕੇ ਹਾਜ਼ਰ ਹੋਇਆ ਜੀ। ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਹੈ ਜੀ ਰਮਨਦੀਪ ਸਿੰਘ, ਤੁਸੀਂ ਦੇਖ ਰਹੇ ਹੋ ਟਰੈਕਟਰ ਮੇਲਾ YouTube channel ਤੇ ਖੇਤੀ ਖਬਰ Facebook page. ਜੇਕਰ ਤੁਸੀਂ ਸਾਡੇ ਚੈਨਲ ਤੇ ਕਿਸੇ ਵੀ ਤਰ੍ਹਾਂ ਦੀ ਕੋਈ ਐਡ ਕਰਵਾਉਣਾ ਚਾਹੁੰਦੇ ਹੋ, ਯਾਨੀ ਕਿ ਕੋਈ ਖੇਤੀਬਾੜੀ ਜ਼ਮੀਨ ਦੀ ਐਡ ਕਰਵਾਉਣਾ ਚਾਹੁੰਦੇ ਹੋ, ਕੋਈ ਖੇਤੀਬਾੜੀ ਸੰਦ ਦੀ ਐਡ ਕਰਵਾਉਣਾ ਚਾਹੁੰਦੇ ਹੋ, ਟਰੈਕਟਰ, ਕਾਰਾਂ, ਗੱਡੀਆਂ ਦੀ ਐਡ, ਕੋਠੀ ਪਲਾਟਾਂ ਦੀ ਐਡ ਕਰਵਾਉਣਾ ਚਾਹੁੰਦੇ ਹੋ, ਤਾਂ ਸਾਡਾ WhatsApp number ਥੱਲੇ ਦਿੱਤਾ ਗਿਆ ਜੀ। ਇਹ ਨੰਬਰ ਤੇ ਤੁਸੀਂ ਪੰਜ ਛੇ ਮਿੰਟਾਂ ਦੀ ਵੀਡੀਓ ਬਣਾ ਕੇ ਭੇਜਣੀ ਹੈ ਐਚ ਡੀ ਦੇ ਵਿੱਚ, ਪੰਜ ਛੇ ਫੋਟੋਆਂ ਭੇਜਣੀਆਂ ਐਚ ਡੀ ਦੇ ਵਿੱਚ, ਤੇ ਉਦੋਂ ਬਾਅਦ ਸਾਰੀ ਜਾਣਕਾਰੀ ਨਾਲ ਸਾਨੂੰ ਭੇਜ ਦੇਣਾ ਜੀ, ਤੇ ਤੁਹਾਡੀ ਐਡ ਹਨਾ ਅਸੀਂ ਆਪਣੇ ਪਲੇਟਫਾਰਮਾਂ ਤੇ ਕਰ ਦਿਆਂਗੇ ਜੀ। ਤੇ ਜੇਕਰ ਤੁਹਾਨੂੰ ਵੀ ਕੋਈ ਆਪਣੇ ਏਰੀਏ ਦੀ ਕੋਈ ਖਾਸ ਜ਼ਮੀਨ ਚਾਹੀਦੀ ਆ, ਤੁਸੀਂ ਖਰੀਦਣਾ ਚਾਹੁੰਦੇ ਹੋ ਕੋਈ ਆਪਦੇ ਪਿੰਡ ਦੀ, ਆਪਦੇ ਬਲਾਕ ਦੀ, ਆਪਣੇ ਜ਼ਿਲ੍ਹੇ ਦੀ, ਤਾਂ ਸਾਨੂੰ ਦੱਸੋ ਵੀ ਤੁਹਾਨੂੰ ਕਿੱਡਾ ਕੁ ਟੱਕ ਚਾਹੀਦਾ, ਕਿੰਨੇ ਕੁ ਤੁਸੀਂ ਪੈਸੇ ਲਾਉਣੇ ਆ, ਤਾਂ ਅਗਲੀ ਵੀਡੀਓ ਤੁਹਾਡੇ ਲਈ ਤੁਹਾਡੇ ਖੁਦ ਏਰੀਏ ਦੀ ਲੈ ਕੇ ਹਾਜ਼ਰ ਹੋ ਜਾਂਗੇ। ਅਸੀਂ ਸਾਰੇ ਕਮੈਂਟ ਪੜ੍ਹਦੇ ਆ। ਅੱਜ ਵਾਲੀ ਵੀਡੀਓ ਵੀ ਖਾਸ ਉਹਨਾਂ ਭਰਾਵਾਂ ਲਈ ਹੈ ਜਿਹੜੇ ਘੱਟ ਬਜਟ ਦਾ ਬਾਣ ਦੇਖ ਰਹੇ ਸੀ, ਤਾਂ ਉਹਨਾਂ ਦੀ ਡਿਮਾਂਡ ਦੇ ਉੱਪਰ ਆਪਾਂ ਸਾਢੇ ਨੌ ਲੱਖ ਰੁਪਏ ਨੂੰ ਜ਼ਮੀਨ ਹੈ ਜਿਹੜੀ ਆਪਾਂ ਲੈ ਕੇ ਆਏ ਆ ਜੀ, ਬਾਈ ਕਿੱਲੇ। ਠੀਕ ਹੈ ਜੀ, ਟੱਕ ਵੀ ਪੂਰਾ ਟੌਪ ਦਾ ਤੇ ਪਾਣੀ ਬਿਲਕੁਲ ਮਿੱਠਾ ਪਾਣੀ ਮਿਲੂਗਾ ਜੀ। ਸਾਰੀ ਜਾਣਕਾਰੀ ਵੀਡੀਓ ਵਿੱਚ ਬਣੀ ਰਹੋ ਜੀ। ਹੁਣ ਕਰਦੇ ਹਾਂ ਵੀਡੀਓ ਦੀ ਸ਼ੁਰੂਆਤ ਆਪਾਂ। ਜਿੱਦਾਂ ਕਿ ਮੈਂ ਤੁਹਾਨੂੰ ਸਟਾਰਟਿੰਗ ਵਿੱਚ ਦੱਸਿਆ ਸੀ ਬਾਈ ਜੀ, ਬਾਈ ਕਿੱਲੇ ਜ਼ਮੀਨ ਆ, ਕਿਸੇ ਨਾਲ ਰੌਲਾ ਰੱਪਾ ਨਹੀਂ, ਕਿਸੇ ਨਾਲ ਕੋਈ ਵੱਟ ਦਾ ਰੌਲਾ ਨਹੀਂ, ਕਿਸੇ ਨਾਲ ਕੋਈ ਪਾਣੀ ਦਾ ਰੌਲਾ ਨਹੀਂ, ਕੋਈ ਰਾਹ ਪਹੀ ਦਾ ਰੌਲਾ ਨਹੀਂ। ਠੀਕ ਹੈ ਜੀ, ਇਹ ਜ਼ਮੀਨ ਰੋਡ ਤੋਂ ਚਾਰ ਕਿੱਲੇ ਅੰਦਰ ਹੈ ਜੀ, ਜਾਣੀ ਕਿ ਵਧੀਆ ਇਹਨੂੰ ਪਹੀ ਜਾਂਦੀ ਆ। ਬਾਈ ਕਿੱਲਿਆਂ ਦਾ ਚੌਰਸ ਡੱਬੇ ਵਰਗਾ ਟੱਕ ਮਿਲੂਗਾ ਜੀ। ਵਧੀਆ ਸਾਰੀਆਂ ਫਸਲਾਂ ਹੁੰਦੀਆਂ ਨੇ, ਕੋਈ ਕਮੀ ਪੇਸ਼ੀ ਨਹੀਂ ਜੀ। ਠੀਕ ਹੈ ਜੀ, ਵਧੀਆ ਬਾਣ ਆ, ਵਧੀਆ ਰਾਹ ਜਾਂਦਾ ਜੀ, ਰਾਹ ਪਹੀ ਦਾ ਕੋਈ ਤੁਹਾਨੂੰ ਇੱਕ ਪਰਸੈਂਟ ਦਾ ਕੋਈ ਲਾਂਭਾ ਨਹੀਂ ਆਉਣਾ, ਤੇ ਬਿਲਕੁਲ ਓਕੇ ਦੀ ਰਿਪੋਰਟ ਬਾਣ ਹੈ ਜੀ। ਵਿੱਚ ਪਾਣੀ ਦੇ ਸਾਧਨ ਦੀ ਗੱਲ ਕਰੀਏ ਤਾਂ ਇੱਕ ਵਿੱਚ ਡੱਗ ਬਣਿਆ ਹੋਇਆ ਤੇ ਮਿੱਠੇ ਪਾਣੀ ਦੀ ਇੱਕ ਮੋਟਰ ਲੱਗੀ ਹੋਈ ਹੈ। ਮਾਲਕ ਵੀਰਾਂ ਨੇ ਦੱਸਿਆ ਬਾਈ ਪਾਣੀ ਬਿਲਕੁਲ ਮਿੱਠਾ ਹੈ ਜੀ, ਤੇ ਮੋਟਰ ਵਿੱਚ ਲੱਗੀ ਹੋਈ ਹੈ, ਡੱਗ ਪਾਣੀ ਦਾ ਬਣਿਆ ਹੋਇਆ, ਯਾਨੀ ਕਿ ਪਾਣੀ ਦੀ ਸਮੱਸਿਆ ਤੁਹਾਨੂੰ ਬਿਲਕੁਲ ਨਹੀਂ ਆਉਣ ਵਾਲੀ। ਤੇ ਬਾਕੀ ਫਸਲਾਂ, ਸਾਰੀਆਂ ਫਸਲਾਂ ਜੋ ਵੀ ਤੁਸੀਂ ਸੋਚ ਸਕਦੇ ਹੋ ਜੀ, ਉਹ ਸਾਰੀਆਂ ਫਸਲਾਂ ਹੁੰਦੀਆਂ ਨੇ ਜੀ। ਤੇ ਬਾਕੀ ਇਹ ਬਾਣ ਹੈ ਜਿਹੜਾ ਤੁਹਾਨੂੰ ਕਿੱਲਿਆਂ ਦੇ ਹਿਸਾਬ ਨਾਲ ਵੀ ਮਿਲ ਜੂਗਾ। ਜੇਕਰ ਤੁਸੀਂ ਵਿੱਘਿਆਂ ਦੇ ਹਿਸਾਬ ਨਾਲ ਲੈਣਾ ਚਾਹੁੰਦੇ ਤਾਂ ਵਿੱਘਿਆਂ ਦੇ ਹਿਸਾਬ ਨਾਲ ਵੀ ਲੈ ਸਕਦੇ ਹੋ। ਕਿੱਲੇ ਬਾਈ ਬਣਦੇ ਆ ਜੀ, ਵਿੱਘੇ ਚੌਂਤੀ ਬਣਦੇ ਨੇ। ਠੀਕ ਹੈ, ਜੋ ਵੀ ਤੁਹਾਨੂੰ ਸੈੱਟ ਲੱਗੇ ਭਾਈ ਜੀ, ਉਸ ਤਰ੍ਹਾਂ ਦਾ ਤੁਸੀਂ ਇਹ ਬਾਣ ਖਰੀਦ ਸਕਦੇ ਹੋ। ਹੁਣ ਕਰ ਲੈਂਦੇ ਜੀ ਆਪਾਂ ਲੋਕੇਸ਼ਨ ਦੀ ਗੱਲ ਵੀ ਕਿੱਥੇ ਜੇ ਕਰਕੇ ਇਹ ਬਾਣ ਪੈ ਜਾਂਦਾ। ਲੋਕੇਸ਼ਨ ਦੀ ਗੱਲ ਕਰੀਏ ਤਾਂ ਪਿੰਡ ਦਾ ਨਾਂ ਹੈਗਾ ਜੀ ਤੇਜ ਰਾਸਰ ਤੇ ਬੀਕਾਨੇਰ ਦੇ ਵਿੱਚ ਪੈ ਜਾਂਦਾ ਜੀ। ਤੇਜ ਰਾਸਰ ਪਿੰਡ ਦਾ ਨਾਂ ਹੈ ਤੇ ਬੀਕਾਨੇਰ ਦੇ ਵਿੱਚ ਪੈ ਜਾਂਦਾ ਜੀ ਇਹ। ਤੇ ਬਾਕੀ ਕਾਫੀ ਵੀਰਾਂ ਨੂੰ ਹੁੰਦਾ ਵੀ ਇੱਥੋਂ ਬੀਕਾਨੇਰ ਏਰੀਆ ਵਗੈਰਾ ਦੀਆਂ ਵੀ ਰਜਿਸਟਰੀਆਂ ਭਾਈ ਨਹੀਂ ਹੁੰਦੀਆਂ, ਤੇ ਮਾਲਕ ਵੀਰਾਂ ਦੇ ਦੱਸਣ ਮੁਤਾਬਕ ਤੇ ਭਾਈ ਇਹ ਬਾਣ ਜਿਹੜਾ ਓਪਨ ਰਜਿਸਟਰੀ ਵਾਲਾ ਬਾਣ ਆਇਆ ਵੀ ਭਾਰਤ ਦਾ ਕੋਈ ਵੀ ਬੰਦਾ, ਪੰਜਾਬ ਦਾ ਨਹੀਂ ਪੂਰੇ ਭਾਰਤ ਦਾ ਕੋਈ ਵੀ ਬੰਦਾ ਰਜਿਸਟਰੀ ਕਰਵਾ ਸਕਦਾ ਜੀ। ਤੇ ਬਿਲਕੁਲ ਫਾਇਦੇ ਦਾ ਸੌਦਾ ਬਾਈ ਜੀ। ਅੱਜ ਤੁਸੀਂ ਬਾਣ ਖਰੀਦਦੇ ਹੋ, ਕੱਲ੍ਹ ਨੂੰ ਬਹੁਤ ਹੀ ਲੱਖਾਂ ਕਰੋੜਾਂ ਦੀਆਂ ਹਨਾ ਬਾਣਾਂ ਦੀਆਂ ਕੀਮਤਾਂ ਜਾਣ ਵਾਲੀਆਂ। ਕੋਈ ਵੀ ਬੰਦਾ ਇਨਵੈਸਟਿੰਗ ਖਾਤਰ ਬਾਣ ਖਰੀਦ ਰਿਹਾ ਤਾਂ ਉਹਨੂੰ ਦੋ ਫਾਇਦੇ ਹੋ ਜਾਣਗੇ, ਇਨਵੈਸਟਿੰਗ ਤਾਂ ਹੋ ਹੀ ਜਾਣੀ ਆ, ਬਾਕੀ ਵਧੀਆ ਬਾਣ ਆ, ਸਾਰੀਆਂ ਫਸਲਾਂ ਹੁੰਦੀਆਂ ਨੇ, ਤਾਂ ਤੁਸੀਂ ਉੱਥੇ ਵਾਹ ਵਹਾਈ ਵਾਲਾ ਵੀ ਕੰਮ ਹੋ ਜੂਗਾ। ਬਾਕੀ ਗੱਲ ਜੇਕਰ ਕੋਈ ਪ੍ਰਵਾਸੀ ਵੀਰ ਇਹ ਬਾਣ ਖਰੀਦਦਾ ਤਾਂ ਉਹਨਾਂ ਲਈ ਬਾਣ ਦੇ ਵਿੱਚ ਜਿਹੜਾ ਇੱਕ ਘਰ ਬਣਿਆ ਹੋਇਆ, ਠੀਕ ਹੈ, ਤੁਹਾਨੂੰ ਜਾ ਕੇ ਰਹਿਣਾ ਸਹਿਣਾ ਜੋ ਵੀ ਵਾਹੀ ਬੀਜੀ ਕਰਨੀ ਹੈ ਉਹਦੇ ਲਈ ਕੋਈ ਅੱਡ ਮਕਾਨ ਪਾਉਣ ਦੀ ਵੀ ਜ਼ਰੂਰਤ ਨਹੀਂ, ਘਰ ਪੱਕਾ ਬਣਿਆ ਬਣਾਇਆ ਤੁਹਾਨੂੰ ਘਰ ਮਿਲ ਜੂਗਾ ਜੀ। ਰੇਟ ਮੈਂ ਤੁਹਾਨੂੰ ਦੱਸ ਹੀ ਦਿੱਤਾ ਬਈ ਸਾਢੇ ਨੌ ਲੱਖ ਰੁਪਈਆ ਪਰ ਕਿੱਲੇ ਦੇ ਹਿਸਾਬ ਨਾਲ ਜ਼ਮੀਨ ਦੇਣੀ ਆ। ਕੁੱਲ ਜ਼ਮੀਨ ਬਾਈ ਜੀ ਦੋ ਕਰੋੜ ਰੁਪਏ ਦਾ ਸੌਦਾ ਇਹ ਬਾਈ ਕਿੱਲਿਆਂ ਦਾ, ਵਿੱਘਿਆਂ ਦੇ ਹਿਸਾਬ ਨਾਲ ਲੈ ਲਿਓ, ਕਿਵੇਂ ਮਰਜ਼ੀ ਲੈ ਲਿਓ, ਉਹ ਤੁਹਾਡੀ ਹੈ ਹਨਾ ਜੀ, ਜਿੱਦਾਂ ਤੁਸੀਂ ਆਖੋਗੇ ਅਗਲੇ ਉਵੇਂ ਮਿਣਤੀ ਮਾਰ ਦੇਣਗੇ, ਠੀਕ ਹੈ ਜੀ। ਦੋ ਕਰੋੜ ਦਾ ਸੌਦਾ ਹੈ, ਬਾਕੀ ਮੌਕੇ ਤੇ ਉੱਪਰ ਨੀਚੇ ਹੋ ਜੂਗਾ ਜੀ। ਤੇ ਨੰਬਰ ਆ ਗਿਆ ਜੀ ਤੁਹਾਡੀ ਸਕਰੀਨ ਤੇ, ਇਹ ਨੰਬਰ ਤੇ ਕਾਲ ਕਰਕੇ ਤੁਸੀਂ ਇਹ ਜ਼ਮੀਨ ਦਾ ਸੌਦਾ ਕਰ ਸਕਦੇ ਹੋ। ਮਾਲਕ ਵੀਰਾਂ ਦਾ ਨੰਬਰ ਸ਼ੇਅਰ ਕਰਤਾ ਜੀ, ਚੈਨਲ ਦਾ ਨਾਂ ਲੈ ਕੇ ਵਗ ਜਿਓ, ਪੂਰਾ ਵਧੀਆ ਹਨਾ ਮਾਨਤਾਨ ਹੋਊਗਾ। ਬਾਕੀ ਜੇਕਰ ਕੋਈ ਵੀਰ ਆਖੇ ਵੀ ਅਸੀਂ ਤੁਹਾਡਾ ਬਾਣ ਭਾਈ ਬੁੱਕ ਕਰ ਦਿੰਦੇ ਹਾਂ, ਸਾਨੂੰ ਫੋਨ ਤੇ ਭੇਜ ਦਿਓ ਇੰਨੇ ਪੈਸੇ, ਤਾਂ ਇੱਦਾਂ ਦੇ ਕੰਮ ਕਰਨ ਦੀ ਨਾ ਹੀ ਅਸੀਂ ਸਲਾਹ ਦਿੰਦੇ ਹਾਂ ਤੇ ਨਾ ਹੀ ਤੁਸੀਂ ਕਰਿਓ। ਤੁਸੀਂ ਆਪਦਾ ਜੇਕਰ ਉਹਨਾਂ ਨਾਲ ਡੀਲ ਜੱਚਦੀ ਹੈ, ਨੰਬਰ ਸਕਰੀਨ ਤੇ ਹੈ, ਕਾਲ ਕਰ ਲਿਓ, ਜਾ ਕੇ ਬਾਣ ਦੇਖ ਲਿਓ, ਜੇਕਰ ਤੁਹਾਨੂੰ ਜੱਚਦਾ ਤਾਂ ਭਾਈ ਬਿਆਨਾ ਕਰ ਲਿਓ, ਵਧੀਆ ਆਪਦੀ ਕਾਗਜ਼ੀ ਕਾਰਵਾਈ ਪੱਕਾ ਕਚਹਿਰੀਆਂ ਥਰੂ। ਤੇ ਕਿਸੇ ਵੀ ਤਰ੍ਹਾਂ ਦਾ ਤੁਸੀਂ ਆਨਲਾਈਨ ਪੇਮੈਂਟ ਨਹੀਂ ਕਰਨੀ ਜੀ। ਆਪਾਂ ਸਾਰੇ ਵੀਰਾਂ ਨੂੰ ਇੱਦਾਂ ਕਹਿੰਦੇ ਨੇ, ਅਸੀਂ ਬਹੁਤ ਸਾਰੀਆਂ ਚੀਜ਼ਾਂ ਚੈੱਕ ਕਰਕੇ ਵੀਡੀਓ ਪਾਈ ਦੀ ਆ, ਪਰ ਫਿਰ ਵੀ ਕੋਈ ਕਮੀ ਪੇਸ਼ੀ ਰਹਿ ਜੇ ਤੁਸੀਂ ਆਪ ਉਹਨੂੰ ਸਿਆਣੇ ਹੋ ਤਾਂ ਤੁਹਾਨੂੰ ਕਹਿਣ ਦੀ ਲੋੜ ਨਹੀਂ। ਬਾਕੀ ਹੈ ਨਾ ਵੀ ਆਨਲਾਈਨ ਅੱਜ ਕੱਲ੍ਹ ਬਹੁਤ ਸਾਰੇ ਫਰਾਡ ਹੋ ਰਹੇ, ਇਸ ਕਰਕੇ ਆਪਾਂ ਇਹ ਚੀਜ਼ ਸਾਰੇ ਵੀਰਾਂ ਨੂੰ ਦੱਸ ਦਿੰਦੇ ਆ ਜੀ, ਠੀਕ ਹੈ ਜੀ। ਤੇ ਕਿਉਂਕਿ ਇਹ ਲੱਖਾਂ ਕਰੋੜਾਂ ਦੇ ਸੌਦੇ ਹੁੰਦੇ ਜੀ ਜ਼ਮੀਨਾਂ ਦੇ। ਬਾਕੀ ਤੁਹਾਨੂੰ ਕਿਹੜੇ ਏਰੀਏ ਦੀ ਜ਼ਮੀਨ ਚਾਹੀਦੀ ਸਾਨੂੰ ਕਮੈਂਟਾਂ 'ਚ ਦੱਸੋ। ਬਾਕੀ ਅਸੀਂ ਜ਼ਮੀਨਾਂ ਜੀ ਪੰਜਾਬ ਦੇ ਵਿੱਚ ਅਸੀਂ ਕੱਲ੍ਹ ਆਪਦੀ ਵੀਡੀਓ ਪਾਈ ਸੀ ਅੱਠ ਲੱਖ ਰੁਪਏ ਨੂੰ ਕਿੱਲਾ, ਪੰਜਾਬ 'ਚ ਵੀ ਬਹੁਤ ਘੱਟ ਰੇਟਾਂ ਦੀ ਬਾਣ ਪਏ ਨੇ ਤੇ ਉਹ ਵੀ ਤੁਸੀਂ ਜਾ ਕੇ ਚੈੱਕ ਕਰ ਸਕਦੇ ਹੋ ਜੀ। ਹੋਰ ਵੀ ਘੱਟ ਘੱਟ ਰੇਟਾਂ ਦੀਆਂ ਜ਼ਮੀਨਾਂ ਦੇ ਟੁਕੜੇ ਆਪਾਂ ਵਾਧੂ ਪਾ ਰੱਖੇ ਨੇ, ਉਹ ਵੀ ਚੈੱਕ ਕਰ ਲਿਓ। ਬਾਕੀ ਕਮੈਂਟਾਂ 'ਚ ਦੱਸ ਦਿਓ ਵੀ ਅਗਲੀ ਵੀਡੀਓ ਤੁਹਾਡੇ ਖੁਦ ਦੇ ਏਰੀਏ ਦੀ ਲੈ ਕੇ ਹਾਜ਼ਰ ਹੋ ਜਾਵਾਂਗੇ। ਵੀਡੀਓ ਕਿਸ ਤਰ੍ਹਾਂ ਦੀ ਲੱਗੀ ਕਮੈਂਟ ਤਾਂ ਕਰਿਓ ਕਰਿਓ, ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਵੀ ਕਰ ਦਿਓ ਹੋਰ ਪਲੇਟਫਾਰਮਾਂ ਤੇ, ਆਪਣੇ ਗਰੁੱਪਾਂ 'ਚ, ਆਪਣੇ ਰਿਸ਼ਤੇਦਾਰਾਂ ਨੂੰ, ਯਾਰਾਂ ਮਿੱਤਰਾਂ ਤੱਕ ਵੀਡੀਓ ਭੇਜ ਜ਼ਰੂਰ ਦਿਆ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ। ਬਾਕੀ ਪਿਆਰ ਚੈਨਲ ਨੂੰ ਬਹੁਤ ਦੇ ਰਹੇ ਹੋ, ਸਾਰੇ ਵੀਰਾਂ ਦਾ, ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਆ। ਪ੍ਰਮਾਤਮਾ ਤੁਹਾਨੂੰ ਚੜ੍ਹਦੀਆਂ ਕਲਾਂ 'ਚ ਰੱਖੇ ਤੇ ਆਪਣੇ ਪਰਿਵਾਰ 'ਚ ਰਹੋ, ਖੁਸ਼ ਰਹੋ ਜੀ। ਤੇ ਇਦਾਂ ਦੀਆਂ ਹੋਰ ਘੈਂਟ ਘੈਂਟ ਵੀਡੀਓ ਨਾਲ ਜਲਦੀ ਮੁਲਾਕਾਤ ਹੋਣੀ ਹੈ। ਤੁਹਾਡਾ ਸਾਡੀ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਹੁਣ ਦਿਓ ਇਜਾਜ਼ਤ, ਤਬ ਤੱਕ ਲਈ ਰੱਬ ਰਾਖਾ।